ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜਿਸ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਏ ਕਿ ਸਾਨੂੰ ਬਹੁਤ ਸਾਰੇ ਲੋਕ ਨੇ ਅਜਿਹੇ, ਜਾਂ ਤਾਂ ਉਹ ਦੁਸ਼ਮਣ ਦੇ ਰੂਪ ਦੇ ਵਿੱਚ ਤੇ ਜਾਂ ਫਿਰ ਦੋਸਤ ਦੇ, ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ, ਸਾਨੂੰ ਆਪਣੀ ਪਾਵਰ ਦੇ ਨਾਲ, ਤਾਕਤ ਦੇ ਨਾਲ ਡਰਾਉਂਦੇ ਧਮਕਾਉਂਦੇ ਨੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਤੁਸੀਂ ਇਹ ਸਮਝ ਸਕਦੇ ਹੋ ਕਿ ਅਸੀਂ ਉਹਨਾਂ ਤੋਂ ਇੰਨਾ ਜ਼ਿਆਦਾ ਡਰ ਚੁੱਕੇ ਹੁੰਦੇ ਹਾਂ ਕਿ ਡਰ ਦੇ ਮਾਰੇ ਅਸੀਂ ਆਪਣੇ ਘਰ ਤੋਂ ਕਦੀ ਬਾਹਰ ਵੀ ਨਹੀਂ ਨਿਕਲਦੇ ਕਿ ਕਿਤੇ ਉਹ ਸਾਨੂੰ ਬਾਹਰ ਇਕੱਲੇ ਦੇਖ ਕੇ ਕੋਈ ਨੁਕਸਾਨ ਹੀ ਨਾ ਪਹੁੰਚਾ ਦੇਣ। ਇਸ ਤਰ੍ਹਾਂ ਦੇ ਵੀ ਕਈ ਸਾਡੇ ਰਿਲੇਸ਼ਨ ਦੇ ਵਿੱਚ ਰਿਸ਼ਤੇ ਹੁੰਦੇ ਨੇ, ਕਈ ਦੋਸਤ ਮਿੱਤਰ ਹੁੰਦੇ ਨੇ ਆਂਢ ਗੁਆਂਢ ਦੇ ਵਿੱਚ ਜਾਂ ਫਿਰ ਸਾਡੀ ਰਿਸ਼ਤੇਦਾਰੀ ਦੇ ਵਿੱਚ ਹੁੰਦੇ ਨੇ। ਤੇ ਉਹ ਕਰਦੇ ਕੀ ਆ ਕਿ ਜੇਕਰ ਤੁਹਾਡੇ ਬੱਚਿਆਂ ਦੇ ਵਧੀਆ ਫਿਊਚਰ ਚੱਲ ਰਿਹਾ, ਤੁਹਾਡੇ ਬੱਚਿਆਂ ਦੀ ਜੌਬ ਲੱਗ ਗਈ ਹੈ, ਤੁਹਾਡਾ ਕਾਰੋਬਾਰ ਵਧੀਆ ਚੱਲ ਰਿਹਾ ਹੈ, ਕਹਿਣ ਦਾ ਭਾਵ ਇਹੀ ਹੈ ਕਿ ਤੁਹਾਡੇ ਘਰ ਦੇ ਵਿੱਚ ਵਧੀਆ ਪੈਸਾ ਆ ਰਿਹਾ ਹੈ, ਤਾਂ ਉਸ ਚੀਜ਼ ਨੂੰ ਦੇਖ ਕੇ ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਸਾਨੂੰ ਬਿਲਕੁਲ ਵੀ ਨਹੀਂ ਜਰਦੇ। ਇਹ ਸਾਡੀ ਖੁਸ਼ੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਬੁਰੀ ਲੱਗਦੀ ਹੈ ਤੇ ਕਈ ਲੋਕਾਂ ਦੀ ਤਾਂ ਇੰਨੀ ਜ਼ਿਆਦਾ ਬੁਰੀ ਨਜ਼ਰ ਹੁੰਦੀ ਹੈ ਕਿ ਉਹ ਸਾਡੀ ਖੁਸ਼ੀ ਨੂੰ ਦੇਖ ਕੇ ਇਸ ਤਰੀਕੇ ਦੇ ਨਾਲ, ਇਸ ਨਜ਼ਰੀਏ ਦੇ ਨਾਲ ਉਹ ਦੇਖਦੇ ਆ ਕਿ ਸਾਡੇ ਘਰ ਨੂੰ ਉਹਨਾਂ ਦੀ ਨਜ਼ਰ ਹੀ ਲੱਗ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਅੱਜ ਕੱਲ੍ਹ ਦੇ ਸਮੇਂ ਕਲਯੁੱਗ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਤਾਂ ਜਿਹੜੇ ਸਾਡੇ ਆਪਣੇ ਖੁਦ ਦੇ ਰਿਸ਼ਤੇਦਾਰ ਹੁੰਦੇ ਆ ਨਾ, ਉਹੀ ਸਾਡੀ ਤਰੱਕੀ ਨੂੰ ਦੇਖ ਕੇ ਮੱਚ ਸੜ ਜਾਂਦੇ ਨੇ। ਤੇ ਇਸ ਦੇ ਉਲਟ ਜੇਕਰ ਆਪਾਂ ਗੱਲ ਕਰੀਏ, ਜਿਹੜੇ ਲੋਕ ਵਧੀਆ ਸੁਭਾਅ ਦੇ ਹੁੰਦੇ ਨੇ, ਭਲੇ ਮਾਨਸ ਹੁੰਦੇ ਨੇ, ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਇਸ ਰਿਸ਼ਤੇ ਨੂੰ ਨਿਭਾਉਣਾ ਹੈ, ਤੋੜਨਾ ਨਹੀਂ। ਬਹੁਤ ਸਾਰੇ ਲੋਕ ਹੁੰਦੇ ਨੇ ਇਸ ਤਰ੍ਹਾਂ ਦੇ ਜੋ ਕਿ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ ਦੇ ਨਾਲ ਰਿਸ਼ਤਾ ਤੋੜਨਾ ਨਹੀਂ ਚਾਹੁੰਦੇ ਹੁੰਦੇ, ਉਹ ਨਿਭਾਉਣਾ ਚਾਹੁੰਦੇ ਹੁੰਦੇ। ਉਹਨਾਂ ਦਾ ਇਹੀ ਸੋਚ ਹੁੰਦੀ ਜਿਸ ਕਰਕੇ ਉਹ ਹਰ ਸਮੇਂ ਕੀ ਇਹ ਨੀਵੇਂ ਹੋ ਜਾਂਦੇ ਨੇ। ਇਸ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਵੀ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਕਿ ਜੇਕਰ ਤੁਸੀਂ ਕਿਸੇ ਵੀ ਰਿਸ਼ਤੇ ਨੂੰ ਕਾਇਮ ਰੱਖਣਾ ਚਾਹੁੰਦੇ ਹੋ ਨਾ ਤੇ ਤੁਸੀਂ ਝੁਕ ਜਾਓ, ਪਰ ਜੇਕਰ ਆਪਾਂ ਨੂੰ ਉਸ ਰਿਸ਼ਤੇ ਦੇ ਵਿੱਚ ਵਾਰ-ਵਾਰ ਝੁਕਣਾ ਪਵੇ ਤਾਂ ਤੁਹਾਨੂੰ ਉੱਥੇ ਰੁਕ ਜਾਣਾ ਚਾਹੀਦਾ, ਵਾਰ-ਵਾਰ ਝੁਕਣਾ ਨਹੀਂ ਚਾਹੀਦਾ, ਕਿਉਂਕਿ ਹਮੇਸ਼ਾ ਅਸੀਂ ਹੀ ਝੁਕੀਏ ਇਹ ਸਹੀ ਨਹੀਂ ਹੁੰਦਾ। ਤੇ ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਆ, ਇਹ ਇੰਨਾ ਜ਼ਿਆਦਾ ਸਟਰੋਂਗ ਤੇ ਪਾਵਰਫੁੱਲ ਉਪਾਅ ਏ ਜੋ ਕਿ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਕਰੋਗੇ ਤੇ ਜੇਕਰ ਤੁਹਾਨੂੰ ਕੋਈ ਵਿਅਕਤੀ ਆਪਣੀ ਪਾਵਰ ਤਾਕਤ ਦੇ ਨਾਲ ਡਰਾ ਧਮਕਾ ਰਿਹਾ ਹੈ, ਜਿਸ ਵਿਅਕਤੀ ਦਾ ਤੁਸੀਂ ਕਦੇ ਬੁਰਾ ਹੀ ਨਹੀਂ ਕੀਤਾ, ਉਹ ਇਨਸਾਨ ਵੀ ਆਪਣੇ ਘਰ ਦੇ ਵਿੱਚ ਬੈਠ ਕੇ ਤੁਹਾਡੇ ਇਹ ਉਪਾਅ ਕਰਨ ਦੇ ਉਪਰੰਤ ਖੁਦ ਰੋਏਗਾ, ਪਛਤਾਏਗਾ ਆਪਣੀ ਗਲਤੀ ਤੇ। ਇਸੇ ਤਰ੍ਹਾਂ ਖੁਦ ਚੱਲ ਕੇ ਤੁਹਾਡੇ ਘਰ ਆ ਕੇ ਜਾਂ ਤੁਹਾਨੂੰ ਕਿਤੇ ਵੀ ਮਿਲਦਾ ਹੈ ਤਾਂ ਖੁਦ ਮਿਲ ਕੇ ਮਾਫੀ ਮੰਗੇਗਾ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਸ਼ਕਤੀਸ਼ਾਲੀ ਹੈ। ਸੋ ਇਹ ਉਪਾਅ ਕਰਦੇ ਸਮੇਂ ਤੁਸੀਂ ਅਜਿਹੀ ਕੋਈ ਵੀ ਗਲਤੀ ਨਾ ਕਰਿਓ ਕਿ ਤੁਸੀਂ ਇਸ ਉਪਾਅ ਦਾ ਗਲਤ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਗਲਤ ਇਸਤੇਮਾਲ ਦਾ ਇਹੀ ਕਹਿਣ ਦਾ ਭਾਵ ਹੈ ਕਿ ਜੇਕਰ ਤੁਹਾਡਾ ਸਾਹਮਣੇ ਵਾਲੇ ਨੇ ਕੁਝ ਵੀ ਨਹੀਂ ਵਿਗਾੜਿਆ, ਉਹਨਾਂ ਦੇ ਨਾਲ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ, ਤੁਹਾਡੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਨਾਲ ਕੋਈ ਦੁਸ਼ਮਣੀ ਨਹੀਂ, ਤੇ ਜੇਕਰ ਤੁਸੀਂ ਇਸ ਤਰ੍ਹਾਂ ਦੇ ਵਿਅਕਤੀ ਦੇ ਉੱਪਰ ਕੋਈ ਵੀ ਇਸ ਤਰੀਕੇ ਦਾ ਉਪਾਅ ਕਰੋਗੇ ਤਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਕਹਿਣ ਦਾ ਭਾਵ ਕਿ ਆਪਣੀ ਸੱਚੇ ਮਨ ਦੇ ਨਾਲ, ਸੱਚੇ ਤਰੀਕੇ ਦੇ ਨਾਲ ਇਹ ਉਪਾਅ ਨਹੀਂ ਕਰਦੇ ਨਾ, ਤਾਂ ਤੁਹਾਨੂੰ ਇਹ ਉਪਾਅ ਉਲਟ ਰਿਜ਼ਲਟ ਦੇਵੇਗਾ, ਉਲਟਾ ਤੁਹਾਡੇ ਤੇ ਹੀ ਇਸ ਦੇ ਬੈਡ ਇਫੈਕਟ ਪੈ ਸਕਦੇ ਨੇ। ਕਹਿਣ ਦਾ ਭਾਵ ਇਹੀ ਹੈ ਕਿ ਜਿਹੜਾ ਬੇਕਸੂਰ ਇਨਸਾਨ ਹੈ, ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਉਸ ਦੇ ਬਾਰੇ ਕੁਝ ਗਲਤ ਸੋਚੋਗੇ ਤਾਂ ਉਹ ਜਿਹੜਾ ਤੁਸੀਂ ਉਸ ਦੇ ਲਈ ਸੋਚ ਰਹੇ ਹੋ, ਉਹ ਖੁਦ ਤੁਹਾਡੇ ਤੇ ਹੀ ਬੀਤ ਜਾਵੇਗਾ। ਸੋ ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਸੋਚ ਸਮਝ ਕੇ ਕਰੋ, ਕਿਉਂਕਿ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਦਿੱਤਾ ਇੱਕ ਗਲਤ ਸੋਚ ਤੇ ਗਲਤ ਤਰੀਕੇ ਦੇ ਨਾਲ, ਤਾਂ ਤੁਹਾਡਾ ਉਪਾਅ ਜਿਹੜਾ ਉੱਥੇ ਹੀ ਫੇਲ ਹੋ ਜਾਵੇਗਾ ਤੇ ਫੇਲ ਹੋਣ ਦੇ ਨਾਲ ਨਾਲ ਸੋ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਗਲਤ ਇਸਤੇਮਾਲ ਕਰਾਂਗੇ ਤਾਂ ਇਹੀ ਉਪਾਅ ਉਲਟਾ ਹੋ ਕੇ ਸਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਤੇ ਇਹ ਉਪਾਅ ਉਹੀ ਵਿਅਕਤੀ ਕਰਨ ਜੋ ਸੱਚੇ ਨੇ, ਸੱਚੇ ਦਿਲ ਤੋਂ, ਉਹਨਾਂ ਦੇ ਨਾਲ ਕੋਈ ਇਨਸਾਨ ਗਲਤ ਕਰ ਰਿਹਾ ਪਰ ਉਹ ਸਹੀ ਨੇ, ਉਹੀ ਇਹ ਉਪਾਅ ਕਰਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਰਨਾ ਕਿਵੇਂ ਆ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਹੈ। ਇਸ ਕਰਕੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਇਸ ਤਰੀਕੇ ਦੇ ਨਾਲ ਜਦੋਂ ਵੀ ਤੁਸੀਂ ਇਹ ਉਪਾਅ ਕਰਨਾ, ਉਪਾਅ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸੋਚ ਲੈਣਾ ਕਿ ਅਗਰ ਤੁਹਾਨੂੰ ਕੋਈ ਸਾਹਮਣੇ ਵਾਲਾ ਬੰਦਾ ਨਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕਰ ਰਿਹਾ ਹੈ ਤਾਂ ਫਿਰ ਤੁਸੀਂ ਇਸ ਉਪਾਅ ਨੂੰ ਕਰੋ। ਤੇ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ। ਐਤਵਾਰ ਦੇ ਦਿਨ ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਜਦੋਂ ਸੌਣਾ ਉਸ ਸਮੇਂ ਹੀ ਤੁਸੀਂ ਇਹ ਉਪਾਅ ਕਰਨਾ ਹੈ। ਜਿਵੇਂ ਕਿ ਘਰ ਦੇ ਸਾਰੇ ਕੰਮਕਾਰ ਖਤਮ ਕਰਨ ਤੋਂ ਬਾਅਦ ਤੁਸੀਂ ਇਹ ਉਪਾਅ ਸੌਣ ਤੋਂ ਪਹਿਲਾਂ ਕਰ ਲੈਣਾ ਹੈ। ਇਹ ਉਪਾਅ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹੀ ਇਸ ਉਪਾਅ ਨੂੰ ਕਰ ਸਕਦੇ ਨੇ। ਇਹ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਇੱਕ ਗਲਾਸ। ਗਲਾਸ ਜਿਹੜਾ ਤੁਸੀਂ ਲੈਣਾ ਉਹ ਤਾਂਬੇ ਦਾ ਹੋਣਾ ਚਾਹੀਦਾ। ਜੇਕਰ ਤੁਹਾਡੇ ਕੋਲ ਤਾਂਬੇ ਦਾ ਨਹੀਂ ਹੈਗਾ ਤਾਂ ਤੁਸੀਂ ਕੱਚ ਦਾ ਲੈ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਕਿ ਤਾਂਬੇ ਦਾ ਹੀ ਤੁਸੀਂ ਗਲਾਸ ਲਿਓ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਗਲਾਸ ਲਿਆ, ਇਸ ਦੇ ਵਿੱਚ ਸ਼ੁੱਧ ਪੀਣ ਵਾਲਾ ਪਾਣੀ ਹੈ ਜਿਹੜਾ ਸਾਫ਼ ਸੁਥਰਾ, ਉਹ ਤੁਸੀਂ ਭਰ ਲੈਣਾ ਹੈ। ਤੇ ਜਿੱਥੇ ਤੁਸੀਂ ਸੌਂਦੇ ਹੋ, ਚਾਹੇ ਤਾਂ ਤੁਸੀਂ ਬੈੱਡਰੂਮ ਦੇ ਵਿੱਚ, ਚਾਹੇ ਤੁਸੀਂ ਬਾਹਰ ਕਿਤੇ ਬਿਸਤਰ ਲਗਾ ਕੇ ਸੌਂਦੇ ਹੋ, ਤੁਸੀਂ ਜਿੱਥੇ ਸੌਣਾ ਉੱਥੇ ਤੁਸੀਂ ਚੌਂਕੜੀ ਮਾਰ ਕੇ ਬੈਠ ਜਾਣਾ ਹੈ ਤੇ ਕੋਲ ਸਾਹਮਣੇ ਆਪਣੇ ਜਿਹੜੇ ਗਲਾਸ ਦੇ ਵਿੱਚ ਤੁਸੀਂ ਪਾਣੀ ਪਾਇਆ ਹੈ ਉਸ ਗਲਾਸ ਨੂੰ ਤੁਸੀਂ ਰੱਖ ਲੈਣਾ ਤੇ ਇੱਕ ਤੁਸੀਂ ਲੈ ਲੈਣੀ ਹੈ ਸੁੱਕੀ ਲਾਲ ਮਿਰਚ। ਇਸ ਤਰੀਕੇ ਦੇ ਨਾਲ ਤੁਸੀਂ ਸੁੱਕੀ ਲਾਲ ਮਿਰਚ ਜਿਹੜੀ ਲੈਣੀ ਹੈ ਉਸ ਨੂੰ ਤੁਸੀਂ ਸੱਜੇ ਹੱਥ ਦੇ ਵਿੱਚ ਰੱਖਣਾ ਹੈ। ਜਿਹੜੇ ਮਰਜ਼ੀ ਹੱਥ ਦੇ ਵਿੱਚ ਰੱਖ ਸਕਦੇ ਹੋ। ਰੱਖ ਕੇ ਤੁਸੀਂ ਆਪਣੀ ਮੁੱਠੀ ਨੂੰ ਬੰਦ ਕਰ ਲੈਣਾ ਹੈ। ਕਹਿਣ ਦਾ ਭਾਵ ਕਿ ਮੁੱਠੀ ਨੂੰ ਤੁਸੀਂ ਦਬਾ ਦੇਣਾ ਹੈ। ਸੋ ਇਸ ਤਰੀਕੇ ਦੇ ਨਾਲ ਮੁੱਠੀ ਦੇ ਵਿੱਚ ਸੁੱਕੀ ਲਾਲ ਮਿਰਚ ਨੂੰ ਲੈ ਕੇ ਤੁਸੀਂ ਹੱਥ ਜੋੜ ਕੇ ਜਿਹੜੇ ਵੀ ਕੋਈ ਵੀ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਤੁਹਾਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਜਾਂ ਫਿਰ ਤੁਹਾਡੇ ਦੁਸ਼ਮਣ ਨੇ, ਜਾਂ ਫਿਰ ਤੁਹਾਡੇ ਭੈਣ ਭਰਾਵਾਂ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਕੋਈ ਐਸਾ ਵਿਅਕਤੀ ਹੈ ਜੋ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਂਦਾ ਰਹਿੰਦਾ ਹੈ। ਕਹਿਣ ਦਾ ਭਾਵ ਕਿ ਜਿਸ ਦਾ ਤੁਸੀਂ ਨਾਮ ਜਾਣਦੇ ਹੋ ਤਾਂ ਤੁਸੀਂ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਇਸ ਮਿਰਚ ਨੂੰ ਮੁੱਠੀ ਦੇ ਵਿੱਚ ਲੈ ਕੇ ਤੁਸੀਂ ਉਸ ਵਿਅਕਤੀ ਦਾ 3 ਵਾਰ ਨਾਮ ਬੋਲ ਦੇਣਾ। ਜੇਕਰ ਤੁਸੀਂ ਨਾਮ ਨਹੀਂ ਬੋਲਦੇ ਤਾਂ ਤੁਸੀਂ 2 ਤੋਂ 3 ਮਿੰਟ ਦੇ ਲਈ ਉਸ ਵਿਅਕਤੀ ਦਾ ਚਿਹਰਾ ਆਪਣੇ ਮਨ ਦੇ ਵਿੱਚ ਕਰ ਲੈਣਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, 5 ਮਿੰਟ ਤੱਕ ਇਸੇ ਤਰੀਕੇ ਦੇ ਨਾਲ ਬੈਠੇ ਰਹਿਣ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਸੁੱਕੀ ਲਾਲ ਮਿਰਚ ਹੱਥ ਦੇ ਵਿੱਚ ਲਈ ਸੀ ਉਸ ਲਾਲ ਮਿਰਚ ਨੂੰ ਤੁਸੀਂ ਤੋੜ ਲੈਣਾ, ਜਿਵੇਂ ਕਿ ਵਿਚਕਾਰ ਤੋਂ ਤੋੜ ਸਕਦੇ ਹੋ। ਤੋੜ ਕੇ ਤੇ ਉਹਦੇ ਜਿਹੜੇ ਬੀ ਹੋਣਗੇ ਉਹਨਾਂ ਬੀਆਂ ਨੂੰ ਤੁਸੀਂ ਇਸ ਗਲਾਸ ਜਿਹੜਾ ਪਾਣੀ ਦਾ ਲਿਆ ਹੋਇਆ ਇਸ ਗਲਾਸ ਪਾਣੀ ਦੇ ਵਿੱਚ ਤੁਸੀਂ ਪਾ ਦੇਣੇ ਨੇ ਉਹ ਬੀ।
ਬੀ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਪਾਣੀ ਦੇ ਵਿੱਚ ਪਾਉਣੇ ਆ ਤੇ ਉਹ ਉੱਪਰ ਹੀ ਤੈਰਦੇ ਰਹਿੰਦੇ ਨੇ, ਤੇ ਜੇਕਰ ਉਹ ਪਾਣੀ ਦੇ ਵਿੱਚ ਨਹੀਂ ਡੁੱਬੇ ਤਾਂ ਇਸ ਬਾਰੇ ਕੋਈ ਵੀ ਪਰੇਸ਼ਾਨੀ ਵਾਲੀ ਗੱਲ ਨਹੀਂ ਆ। ਬਸ ਤੁਸੀਂ ਇਹਨਾਂ ਬੀਆਂ ਨੂੰ ਪਾਣੀ ਵਾਲੇ ਗਲਾਸ ਦੇ ਵਿੱਚ ਪਾ ਦੇਣਾ, ਡੁੱਬਣ ਉਹ ਪਾਣੀ ਦੇ ਵਿੱਚ ਨਾ ਡੁੱਬਣ ਇਹ ਤੁਸੀਂ ਨਹੀਂ ਦੇਖਣਾ। ਇਸ ਤਰੀਕੇ ਦੇ ਨਾਲ ਮਿਰਚਾਂ ਦੇ ਬੀ ਗਲਾਸ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਇਸ ਗਲਾਸ ਨੂੰ ਤੁਸੀਂ ਜਿਹੜੇ ਵੀ ਬਿਸਤਰ ਤੇ ਸੌਣਾ, ਜਾਂ ਤਾਂ ਸੱਜੀ ਸਾਈਡ ਤੇ ਰੱਖ ਸਕਦੇ ਹੋ ਜਾਂ ਖੱਬੀ ਸਾਈਡ ਤੇ, ਜਾਂ ਫਿਰ ਤੁਸੀਂ ਪੈਰਾਂ ਦੇ ਵੱਲ ਰੱਖ ਸਕਦੇ ਹੋ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਨੂੰ ਸਿਰ ਦੇ ਨੀਚੇ ਬਿਲਕੁਲ ਵੀ ਨਹੀਂ ਰੱਖਣਾ। ਸਵੇਰ ਦੇ ਸਮੇਂ ਇਸੇ ਤਰੀਕੇ ਦੇ ਨਾਲ ਇਸ ਗਲਾਸ ਨੂੰ ਤੁਸੀਂ ਸਾਰੀ ਰਾਤ ਪਏ ਰਹਿਣ ਦੇਣਾ ਤੇ ਸਵੇਰ ਦੇ ਸਮੇਂ ਤੁਸੀਂ ਉੱਠਣਾ ਹੈ ਤੇ ਉੱਠਣ ਤੋਂ ਬਾਅਦ ਦੇ ਵਿੱਚ ਜੋ ਵੀ ਤੁਹਾਡੇ ਘਰ ਦੀਆਂ, ਜਿਵੇਂ ਆਪਣੇ ਘਰ ਦੀਆਂ ਚਾਰ ਦਿਸ਼ਾਵਾਂ ਹੁੰਦੀਆਂ ਨੇ, ਜੋ ਸਾਹਮਣੇ ਵਾਲੀ ਦਿਸ਼ਾ ਹੋਵੇਗੀ ਉਹਨੂੰ ਛੱਡ ਕੇ ਸੱਜੇ, ਖੱਬੇ ਜਾਂ ਬੈਕ ਸਾਈਡ ਤੇ, ਇਹਨਾਂ ਤਿੰਨਾਂ ਸਾਈਡਾਂ ਤੇ ਕਿਤੇ ਵੀ ਤੁਹਾਨੂੰ ਸਹੀ ਲੱਗਦਾ ਹੈ, ਇਹ ਬੀਜ ਵਾਲਾ ਪਾਣੀ ਇੱਕ ਗਲਾਸ ਜਿਹੜਾ ਤੁਸੀਂ ਰਾਤ ਰੱਖਿਆ ਸੀ ਆਪਣੇ ਕੋਲ, ਇਸ ਨੂੰ ਤੁਸੀਂ ਡੋਲ ਦੇਣਾ ਹੈ। ਜੇਕਰ ਤੁਸੀਂ ਬਾਹਰ ਜਾ ਕੇ ਕਿਤੇ ਆਪਣੇ ਘਰ ਤੋਂ ਇਸ ਨੂੰ ਡੋਲ ਨਹੀਂ ਸਕਦੇਗੇ, ਤੁਸੀਂ ਜਾ ਨਹੀਂ ਸਕਦੇ, ਤਾਂ ਇਸ ਗਲਾਸ ਪਾਣੀ ਨੂੰ ਤੁਸੀਂ ਆਪਣੇ ਘਰ ਦੇ ਬਾਥਰੂਮ ਫਲੱਸ਼ ਦੇ ਵਿੱਚ ਡੋਲ ਕੇ ਉੱਪਰ ਦੀ ਤੁਸੀਂ ਫਲੱਸ਼ ਆਊਟ ਕਰ ਸਕਦੇ ਹੋ। ਜਾਂ ਫਿਰ ਇਸ ਤੋਂ ਇਲਾਵਾ ਤੁਹਾਡੇ ਘਰ ਦੇ ਕੋਲ ਕੋਈ ਵੀ ਗੰਦਾ ਨਾਲਾ ਹੋਵੇਗਾ ਜਾਂ ਕੁਝ ਵੀ ਹੋਵੇਗਾ, ਤੁਸੀਂ ਉੱਥੇ ਵੀ ਇਸ ਪਾਣੀ ਨੂੰ, ਕਹਿਣ ਦਾ ਭਾਵ ਜਿੱਥੇ ਗੰਦਗੀ ਵਾਲਾ ਪਾਣੀ ਹੋਵੇਗਾ ਉੱਥੇ ਵੀ ਤੁਸੀਂ ਇਸ ਪਾਣੀ ਨੂੰ ਪਾ ਸਕਦੇ ਹੋ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਸ ਗਲਾਸ ਨੂੰ ਤੁਸੀਂ ਧੋ ਬਣਾ ਕੇ ਆਪਣੇ ਘਰ ਦੇ ਵਿੱਚ ਕਿਸੇ ਵੀ ਕੰਮ ਦੇ ਲਈ ਯੂਜ਼ ਕਰ ਸਕਦੇ ਹੋ। ਤੇ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਵੀ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਜਿਨ੍ਹਾਂ ਨੇ ਤੁਹਾਡੇ ਨੱਕ ਦੇ ਵਿੱਚ ਦਮ ਕੀਤਾ ਹੋਵੇਗਾ, ਉਹ ਵਿਅਕਤੀ ਤੁਹਾਡੇ ਕੋਲੋਂ ਆ ਕੇ ਮਾਫੀ ਮੰਗੇਗਾ ਕਿ ਮੈਨੂੰ ਤੁਸੀਂ ਮਾਫ ਕਰ ਦਿਓ। ਇਹ ਤੁਸੀਂ ਖੁਦ ਕਰਕੇ ਅਜਮਾ ਕੇ ਦੇਖਣਾ, ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਖੁਦ ਇਸ ਉਪਾਅ ਦਾ ਫਾਇਦਾ ਹੋਵੇਗਾ। ਇਸ ਉਪਾਅ ਨੂੰ ਤੁਸੀਂ ਸਿਰਫ ਇੱਕ ਵਾਰ ਕਰਨਾ ਹੈ ਤੇ ਐਤਵਾਰ ਵਾਲੇ ਦਿਨ, ਐਤਵਾਰ ਦੀ ਰਾਤ ਨੂੰ ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਸਿਰਫ ਇੱਕ ਵਾਰ ਕਰੋਗੇ ਤਾਂ ਇਸ ਦਾ ਰਿਜ਼ਲਟ ਮਿਲ ਜਾਵੇਗਾ। ਤੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੁੱਕੀ ਲਾਲ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਤੁਹਾਨੂੰ ਛੋਟਾ ਜਿਹਾ ਉਪਾਅ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।